ਇਹ ਖਬਰ ਕੁੜੀਆਂ ਵਾਸਤੇ ਹੈਗੀ ਹੈ ਜਿਹੜੀਆਂ ਇਕੱਲੀਆਂ ਐਕਟਿਵਾ ਚਲਾਉਂਦੀਆਂ ਤੇ ਸੁੰਨਸਾਨ ਰਾਹਾਂ ਦੇ ਵਿੱਚ ਜਾਂਦੀਆਂ ਆ, ਕਿ ਜੇ ਤੁਸੀਂ ਜਾਂਦੇ ਹੋ ਇਕੱਲੇ ਖਾਲੀ ਅਸਥਾ- ਜਗ੍ਹਾ ਦੇ ਉੱਤੇ ਜਿੱਥੇ ਸੁੰਨਸਾਨ ਪਈ ਹੁੰਦੀ ਹੋ ਤਾਂ ਵੀਡੀਓ ਦੇਖ ਲਓ। ਇਹ ਦੋ ਮੁਸਟੰਡੇ ਬਦਮਾਸ਼ ਜਿਹੜੇ ਨਸ਼ੇੜੀ ਗਏ ਸੀ, ਇੱਕ ਤੁਰੀ ਜਾਂਦੀ ਐਕਟਿਵਾ ਸਵਾਰ ਕੁੜੀ ਕੋਲੋਂ ਮੋਟਰਸਾਈਕਲ ਵਿੱਚ ਮਾਰ ਕੇ ਸ਼ਰੇਆਮ ਸੀਸੀਟੀਵੀ ਵਿੱਚ ਨਜ਼ਰ ਆਉਂਦਾ ਪਿਆ, ਉਹਦੀ ਐਕਟਿਵਾ ਖੋਹ ਕੇ ਉੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਕੁੜੀ ਵੱਲੋਂ ਕਾਫੀ ਵਿਰੋਧ ਵੀ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਦੋ ਜਿਹੜੇ ਨੌਜਵਾਨ ਹੈਗੇ ਸੀ ਉਹਨੂੰ ਡਰਾ ਕੇ, ਹਥਿਆਰ ਦਿਖਾ ਕੇ, ਐਕਟਿਵਾ ਖੋਹ ਕੇ ਉੱਥੋਂ ਭੱਜਣ ਜਾਣ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ, ਜਿਹਨੂੰ ਦੇਖ ਕੇ ਇੱਕ ਇਨਸਾਨੀਅਤ ਇੱਕ ਵਾਰੀ ਫੇਰ ਸ਼ਰਮਨਾਕ ਹੋ ਚੁੱਕੀ ਗਈ, ਸ਼ਰਮਸਾਰ ਹੋ ਚੁੱਕੀ ਗਈ, ਕਿਉਂਕਿ ਲਗਾਤਾਰ ਹਾਲਾਤ ਵਿਗੜਦੇ ਹੀ ਜਾਂਦੇ ਪਏ ਹੈਗੇ ਨੇ। ਅੱਗੇ ਤਾਂ ਰਾਤ ਨੂੰ ਜਿਹੜੇ ਹਾਦਸੇ ਹੁੰਦੇ ਸੀ, ਹੁਣ ਤਾਂ ਦਿਨੋਂ ਹੀ ਘਰੋਂ ਬਾਹਰ ਨਿਕਲਣਾ ਹੀ ਮੁਸ਼ਕਲ ਹੁੰਦਾ ਨਜ਼ਰ ਆਉਂਦਾ ਪਿਆ। ਤਾਂ ਚਿੱਟਾ ਦਿਨ ਤੁਸੀਂ ਦੇਖ ਲਓ, ਇਲਾਕੇ ਦੇ ਵਿੱਚ ਸੁਨਸਾਨ ਫੈਲੀ ਸੀ, ਕੋਈ ਹੈ ਨਹੀਂ ਸੀ, ਲੇਕਿਨ ਉਹ ਲੜਕੀ ਆਪਦੇ ਘਰ ਵਾਲੇ ਕੰਮ ਵੱਲ ਜਾਂ ਕਿਤੇ ਜਾ ਰਹੀ ਸੀ, ਉਹਨੂੰ ਖਿਲਾਰ ਕੇ ਦੋ ਨੌਜਵਾਨਾਂ ਵੱਲੋਂ ਉਹਦੀ ਐਕਟਿਵਾ ਖੋਹ ਕੇ ਉੱਥੋਂ ਰਫੂ ਚੱਕਰ ਹੋ ਗਏ ਆ। ਹੁਣ ਪੁਲਿਸ ਤਾਂ ਮਾਮਲੇ ਦੀ ਜਾਂਚ ਕਰਦੀ ਪਈ, ਉਹਨੂੰ ਲੱਭਦੀ ਪਈ ਆ, ਲੇਕਿਨ ਕਿਤੇ ਨਾ ਕਿਤੇ ਹਾਲਾਤਾਂ ਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਗਾ ਤੇ ਹੁਣ ਤਾਂ ਪੰਜਾਬ ਦਾ ਰੱਬ ਹੀ ਵਾਲੀ ਗਾ, ਕਿਉਂਕਿ ਪੰਜਾਬ ਹੁਣ ਹੋ ਗਿਆ ਪਰਮਾਤਮਾ ਦੇ ਹੱਥ ਦੇ ਵਿੱਚ ਹੀ, ਕਿਉਂਕਿ ਨਾ ਤਾਂ ਸਰਕਾਰਾਂ ਕੋਲੋਂ ਇਹ ਕ੍ਰਾਈਮ ਰੋਕਿਆ ਜਾ ਰਿਹਾ ਕਿ ਨਾ ਪ੍ਰਸ਼ਾਸਨ ਕੋਲੋਂ ਰੋਕਿਆ ਜਾ ਰਿਹਾ ਹੈਗਾ। ਸ਼ਰੇਆਮ ਇਸ ਤਰ੍ਹਾਂ ਦੀ ਘਟਨਾਵਾਂ ਪੰਜਾਬ ਦੇ ਵਿੱਚ ਹਰ ਰੋਜ਼ ਜਿਹੜੇ ਹੈਗੀਆਂ ਦੇਖਣ ਨੂੰ ਉਹ ਮਿਲਦੀਆਂ ਪਈਆਂ, ਔਰ ਵੱਡੀ ਗੱਲ ਹੈਗੀ ਹੈ ਦਿਨ ਦਿਹਾੜੇ ਔਰ ਹਜ਼ਾਰਾਂ ਲੋਕਾਂ ਦੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਪਈਆਂ। ਕੀ ਇਹਨਾਂ ਨਸ਼ੇੜੀ ਨੂੰ ਕਿਸੇ ਦਾ ਡਰ ਨਹੀਂ? ਕਿਸੇ ਕੀ ਇਹ ਬਦਮਾਸ਼ਾਂ ਨੂੰ ਕਿਸੇ ਦਾ ਡਰ ਨਹੀਂ? ਇਹ ਤਾਂ ਸ਼ਰੇਆਮ ਹੁਣ ਕਰੀ ਜਾਂਦੇ ਨੇ ਲੁੱਟਾਂ ਖੋਹਾਂ, ਜਿਹਦੇ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ। ਕਿ ਕਮੈਂਟ ਜ਼ਰੂਰ ਕਰਿਓ ਤੁਹਾਡਾ ਕੀ ਵਿਚਾਰ ਇਸ ਬਾਰੇ।